ਸਰ ਜੀ ਕੀ ਨਾਮ ਜੀ ਮੇਰਾ ਨਾਮ ਪੂਜਾ ਹੈ ਜਿਹੜੇ ਆ ਮਹਾਵੀਰ ਮਿਲਨੇ ਸਾਨੂੰ ਹੈਲਮਟ ਦਿੱਤੇ ਆ ਸਾਡੇ ਲਈ ਬਹੁਤ ਵਧੀਆ ਚੀਜ਼ ਆ ਇਹ ਸਾਰਿਆਂ ਨੂੰ ਲਗਾਉਣੇ ਚਾਹੀਦੇ ਜਿਹੜੇ ਟੂ ਬਿਲਰ ਟੂ ਬਿਲਰ ਚਲਾਉਂਦੇ ਆ ਇਹਨਾਂ ਨੂੰ ਲਗਾਉਣੇ ਚਾਹੀਦੇ ਇਹ ਸਾਰਿਆਂ ਲਈ ਬਹੁਤ ਅੱਛੇ ਆ ਇਹਦੇ ਨਾਲ ਅਸੀਂ ਦੁਰਘਟਨਾ ਤੋਂ ਬਚ ਸਕਦੇ ਆ ਥੈਂਕ ਯੂ ਮੇਰਾ ਨਾਮ ਮੌਨਿਕਾ ਸਾਨੂੰ ਮਹਾਵੀਰ ਵਾਲਿਆਂ ਨੇ ਹੈਲਮਟ ਦਿੱਤੇ ਆ ਉਹ ਵੀ ਕਰਵਾਉਣਾ ਨੂੰ ਇਹ ਲਾਉਣੇ ਬਹੁਤ ਜ਼ਰੂਰੀ ਆ ਇਸ ਤੋਂ ਦੁਰਘਟਨਾ ਤੋਂ ਬਚਾਅ ਹੋ ਸਕਦਾ ਹੈ ਜਿਹੜੇ ਦੋ ਪਹੀਆ ਚਲਾਦੇ ਉਹਨਾਂ ਨੂੰ ਕੀ ਕਹਣਾ ਜਾਂਦੇ ਦੋ ਪਹੀਆ ਵਾਲਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਹੈਲਮਟ ਲਗਾਉਣਾ ਬਹੁਤ ਜ਼ਰੂਰੀ ਆ ਥੈਂਕ ਯੂ ਸਰ ਜੀ ਕੀ ਬੋਲਣਾ ਜਦ ਅੱਜ ਜਿਹੜਾ ਵਰਧਮਾਨ ਨੈਟਿੰਗ ਆ ਜਿਹੜੀ ਫਗਵਾੜਾ ਰੋਡ ਹੋ ਸ਼ਰਪੁਰ ਸਬਜ਼ੀ ਮੰਡੀ ਪੁਰ ਹੀਰਾਂਦ ਕੋਲ ਹੈਗੀ ਆ ਉਹਨਾਂ ਵੱਲੋਂ ਜਿਹੜਾ ਹੈਲਮਟ ਵੰਡਣ ਦਾ ਉਪਰਾਲਾ ਜਿਹੜਾ ਆ ਉਹ ਕੀਤਾ ਜਾ ਰਿਹਾ ਆ ਇਹਦੇ ਨਾਲ ਸਾਡੀ ਬਹੁਤ ਵੱਡੀ ਸੇਫਟੀ ਹੈਗੀ ਆ ਜਦੋਂ ਐਕਸੀਡੈਂਟ ਹੁੰਦੇ ਆ ਸੱਟ ਜਦੋਂ ਸਾਡੇ ਸਿਰਾਂ ਦੇ ਉੱਤੇ ਲੱਗਦੀ ਆ ਤੇ ਉਦੋਂ ਹੀ ਬੰਦਾ ਜਿਹੜਾ ਐਂਜਨ ਹੁੰਦਾ ਆ हेलमेट ਪਾਈ ਹੋਗੀ ਸਾਡਾ ਬਹੁਤ ਵੱਡਾ ਬਚਾਅ ਹੋ ਜਾਂਦਾ ਆ ਤੇ ਇਸ ਕਰਕੇ ਜਿਹੜਾ ਉਪਰਾਲਾ ਜਿਹੜਾ ਇਹਨਾਂ ਦਾ ਲਗਾਤਾਰ ਇਹ ਹੋਣਾ ਚਾਹੀਦਾ ਆ ਤੇ ਲੋਕਾਂ ਨੂੰ ਹੈਲਮਟ ਜਿਹੜੇ ਆ ਉਹ ਸਿਰ ਤੇ ਪਾ ਕੇ ਰੱਖਣੇ ਚਾਹੀਦੇ ਹਾਂ ਜੀ ਮੇਰਾ ਨਾਮ ਰਜਿੰਦਰ ਕੁਮਾਰ ਆ ਜੀ ਤਾਂ ਮੈਂ ਕਹਾਂ ਜਾਂਦੇ ਮਹਾਵੀਰ ਜੀ ਵੱਲੋਂ ਮਹਾਵੀਰ ਜੀ ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਜੋ ਸੰਸ ਹੈਲਮਟ ਦਿੱਤੇ ਜਾ ਰਹੇ ਆ ਉਸ ਦਾ ਜੀ ਉਦਾ ਜੀ ਸਾਡੇ ਤੇ ਸੇਫਟੀ ਵਾਸਤੇ ਹੈ ਸਾਡੇ ਹੈਡ ਦੀ ਸੇਫਟੀ ਹੈ ਸੇਫਟੀ ਹੁੰਦੀ ਜੀ ਸਾਡੇ ਮੂੰਹ ਨੂੰ ਕਵਰ ਕਰਦਾ ਫੇਸ ਫੇਸ ਕਵਰ ਕਰਦਾ ਵਾ ਅੱਖ ਹੋਈ ਹੈਡ ਹੋਈ ਨੋਸ ਤੇ ਬਚਾਅ ਕਰਦਾ ਜੀ ਤੇ ਐਕਸੀਡੈਂਟ ਹੋ ਵੀ ਜਾਂਦਾ ਹਾਂ ਜੇ ਜੇਗ ਵੀ ਜਾਂਦਾ ਸੱਟ ਝੋੜ ਨਹੀਂ ਲੱਗਦੀ ਜੀ ਅੱਜ ਸਰ ਅੱਜ ਬਹਾਦਰ ਬਲਵਾਨ ਪੰਜਵਾਂ ਹੈਲਮਟ ਦਾ ਕੈਂਪ ਲਗਾਇਆ ਗਿਆ ਹੈਗਾ ਕੀ ਕਿਹਾ ਜਾਂਦਾ ਇਹਦੇ ਬਾਰੇ ਇਹ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਮਾਨਜੋਗ ਐਸਐਸਪੀ ਸ਼ਹਿਰਪੁਰ ਜੀ ਦੀ ਪ੍ਰੇਰਣਾ ਸਦਕਾ ਜਿਹੜੇ ਸਪਿੰਗ ਮੇਲ ਹੈ ਡਡਵਾਲ ਜੀ ਤੇ ਪਗਲ ਮੈਡਮ ਜੀ ਦੇ ਸਹਿਯੋਗ ਦੇ ਸਦਕਾ ਇਹ ਪੰਜਵਾਂ ਕੈਂਪ ਜਿਹੜਾ ਲਗਾਇਆ ਗਿਆ ਹੈਲਮਟ ਵੰਡਣ ਵਾਸਤੇ ਤੇ ਰਿਫਲੈਕਟਡ ਜੈਕਟਾਂ ਵਾਸਤੇ ਅੱਜ ਇਹ KFC ਚੌਕ ਜਿਹੜਾ ਸ਼ਰਪੋ ਦਾ ਉੱਥੇ ਲਗਾਇਆ ਗਿਆ ਇਹ ਜਿਹੜੇ ਜ਼ਰੂਰਤਮੰਦ ਵਿਅਕਤੀ ਹੈ ਉਹਨਾਂ ਨੂੰ ਹੈਲਮਟ ਦਿੱਤੇ ਜਾ ਰਹੇ ਤੇ ਰਿਫਲੈਕਟਡ ਜੈਕਟਾਂ ਫਗਦੇ ਦਿੱਤੀਆਂ ਜਾ ਰਹੀਆਂ ਰਿਫਲੈਕਟਡ ਜੈਕਟਾ ਜੋ ਰਾਤ ਦੇ ਸਮੇਂ ਕੋਈ ਵਿਅਕਤੀ ਪਾ ਕੇ ਆਉਂਦਾ ਤੇ ਟੂ ਵੀਲਰ ਦੇ ਉੱਪਰ ਜਦੋਂ ਹੁੰਦਾ ਤੇ ਜਦੋਂ ਅੱਗੋਂ ਕੋਈ ਜਾਂ ਪਿੱਛੋਂ ਲਾਈਟ ਪੈਂਦੀ ਤੇ ਉਹ ਰਿਫਲੈਕਟ ਕਰਦੀ ਹੈ ਉਹਦੇ ਨਾਲ ਉਹ ਜਿਹੜਾ ਗੱਡੀ ਚ ਵਿਅਕਤੀ ਗੱਡੀ ਚਲਾ ਰਿਹਾ ਉਹਨੂੰ ਅਗਲਾ ਵਿਅਕਤੀ ਆਸਾਨੀ ਨਾਲ ਦਿਖਾਈ ਦੇ ਜਾਂਦਾ ਤੇ ਨੰਬਰ 2 ਜਿਹੜਾ ਇਹ ਹੈ ਹੈਲਮਟ ਪੇ ਰਿਆ ਇਹ ਤਾਂ ਤੇ ਦੇਖੋ ਜੀ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਇਹ ਕਿੱਡਾ ਵੱਡਾ ਕੰਮ ਕਰ ਰਿਹਾ ਮੈਂ ਸਮਝਦਾ ਕਿ ਹਰ ਵਿਅਕਤੀ ਆਪਣੇ ਵਾਸਤੇ ਕਰਦਾ ਜਿਹੜੇ ਆ ਪੰਛੀ ਵੀ ਆਪਣੇ ਵਾਸਤੇ ਕਰਦੇ ਆ ਪਰ ਇਹ ਉਹ ਲੋਗ ਆ ਜਿਹੜੇ ਇਨਸਾਨੀਅਤ ਨੂੰ ਜਿੰਦਾ ਰੱਖਣ ਵਾਸਤੇ ਇੱਕ ਲੋਕਾਂ ਵਾਸਤੇ ਕਰ ਰਹੀ ਹੈ ਜਿਸ ਤਰ੍ਹਾਂ ਮਾਂ ਆਪਣੇ ਪੁੱਤਰ ਵਾਸਤੇ ਕੋਈ ਸੇਫਟੀ ਵਾਸਤੇ ਕੋਈ ਕੰਮ ਕਰਦੀ ਹੈ ਉਸ ਤਰ੍ਹਾਂ ਹੀ ਹੁਸ਼ਾਰਪੁਰ ਦੀ ਜਿਹੜੀ ਵਰਧਮਾਨ ਮੇਲਾ ਹੁਸ਼ਾਰਪੁਰ ਦੀ ਜਿਹੜੀ ਸੁਪਿੰਗ ਮੇਲਾ ਉਹ ਕੰਮ ਕਰ ਰਹੀ ਹੈ ਅਸੀਂ ਇਹਨਾਂ ਦੇ ਤਮੰਤੋਗ ਐਸਐਸਪੀ ਸਾਹਿਬ ਜੀ ਦੇ ਬਹੁਤ ਧੰਨਵਾਦੀ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਅਸੀਂ ਵਰਧਮਾਨ ਤੋਂ ਹਾਂ ਅੱਜ ਅਸੀਂ ਇੱਥੇ ਕੇਐਫਸੀ ਚੌਂਗ ਕਾ ਅਸੀਂ ਕੈਂਪ ਲਗਾਇਆ ਹੈ ਸੁਰੱਖਿਤ ਪ੍ਰੋਜੈਕਟ ਦਾ ਜੇ ਦੇ ਵਿੱਚ ਅਸੀਂ ਸੜਕ ਸੁਰੱਖਿਆ ਅਭਿਆਨ ਚਲਾ ਰਹੇ ਹਾਂ ਅਸੀਂ ਲੋਕਾਂ ਨੂੰ ਜਾਗਰੂਕਤਾ ਪੈਦਾ ਕਰ ਰਹੇ ਹਾਂ ਸੜਕ ਸੁਰੱਖਿਆ ਵਾਸਤੇ ਦੋ ਵੀਲਰ ਵਾਹਨ ਵਾਸਤੇ ਕਿਸ ਤਰ੍ਹਾਂ ਤੁਹਾਨੂੰ ਟ੍ਰੈਫਿਕ ਦੇ ਵਿੱਚ ਆਪਣੇ ਆਪ ਨੂੰ ਬਚਾ ਕੇ ਰੱਖਣਾ ਹੈਗਾ ਹੈਲਮਟ ਪਾਣਾ ਜੋ ਕਿ ਬਹੁਤ ਜ਼ਿਆਦਾ ਲਾਜ਼ਮੀ ਹੈ ਤੁਹਾਨੂੰ ਪਾਣਾ ਚਾਹੀਦਾ ਹੈ ਜਿਹੜੇ ਵੀਰ ਤੇ ਔਰਤਾਂ ਹੈਲਮਟ ਪਾ ਕੇ ਨਹੀਂ ਆਂਦੀਆਂ ਪਈਆਂ ਉਹਨਾਂ ਨੂੰ ਅਸੀਂ ਜਾਗਰੂਕ ਕਰਾ ਰਹੇ ਹਾਂ ਫ੍ਰੀ ਵੰਡ ਵੀ ਕਰਾ ਰਹੇ ਹਾਂ ਹੈਲਮਟਾਂ ਦੀਆਂ ਜੈਕਟਾਂ ਦੀਆਂ ਰਿਫਲੈਕਟਿਵ ਜੈਕਟਾਂ ਦੀਆਂ ਜਿਹੜੇ ਕਿ ਹਨੇਰੇ ਵਿੱਚ ਰਿਫਲੈਕਟ ਕਰਕੇ ਤੁਹਾਨੂੰ ਬਚਾ ਸਕਦੀਆਂ ਇਹ ਸਾਰਿਆਂ ਨੂੰ ਅਸੀਂ ਇਹੀ ਸਿਚਾਦੇ ਦਿਨੇ ਆ ਕਿ ਤੁਸੀਂ ਆਓ ਸੜਕ ਤੇ ਜਦੋਂ ਵੀ ਉਤਰੋ ਤੇ ਆਪਣੇ ਗੀਅਰ ਜ਼ਰੂਰ ਪਾ ਕੇ ਉਤਰੋ ਹੈਲਮਟ ਜ਼ਰੂਰ ਪਾਣੀ ਚਾਹੀਦੀ ਹੈ ਰਿਫਲੈਕਟਿਵ ਜਾਂ ਕੋਈ ਵੀ ਹਾਈਲਾਈਟਡ ਜੈਕਟ ਤੁਹਾਨੂੰ ਪਾਣੀ ਚਾਹੀਦੀ ਹੈ ਤਾਂ ਕਿ ਤੁਸੀਂ ਸੁਰੱਖਿਤ ਰਹੋ ਆਪਣੇ ਪਰਿਵਾਰ ਨੂੰ ਔਰ ਆਪਣੇ ਆਪ ਨੂੰ ਬਚਾ ਕੇ ਰੱਖੋ ਧੰਨਵਾਦ ਇਹ ਸਾਡਾ ਪੰਜਵਾਂ ਕੈਂਪ ਹੈਗਾ ਇਸ ਤੋਂ ਪਹਿਲਾਂ ਅਸੀਂ ਨਿਲੋਈਆਂ ਚੌਂਕ ਲਗਵਾਇਆ ਸੀਗਾ ਜਲੰਧਰ ਬਾਈਪਾਸ ਚੌਂਕ ਫਗਵਾੜਾ ਬਾਈਪਾਸ ਚੌਂਕ ਤੇ ਆਪਣੇ ਅਸੀਂ ਪਹਿਲਾਂ ਜਿਹੜਾ ਲਗਾਇਆ ਸੀਗਾ ਉਹ ਅਸੀਂ ਲਗਾਇਆ ਸੀਗਾ ਮਾਲਪੁਰ ਅੰਡੇ ਤੇ ਇਹ ਸਾਡਾ ਪੰਜਵਾਂ ਹੈਗਾ ਜੀ ਤੇ ਬਹੁਤ ਰਸ਼ ਹੈਗਾ ਅੱਜ ਜਾਗਰੂਕਤਾ ਦੇ ਤਹਿਤ ਕਾਫੀ ਮੁੰਡੇ ਤੇ ਕੁੜੀਆਂ ਆਏ ਨੇ ਇੱਥੇ ਤੇ ਹੈਲਮਟ ਅਸੀਂ ਉਹਨਾਂ ਨੂੰ ਵੰਡ ਕਰਾ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਹੈਲਮਟ ਪਾ ਕਰਕੇ ਆਪਣੇ ਆਪ ਨੂੰ ਸੁਰੱਖਿਅਤ ਰੱਖਾਂਗੇ ਨਾ ਹੋਰ ਬੜਾ ਸਮਝਦੇ ਜਦੋਂ ਹੋਲ ਵਾਏ ਜਾਊਗਾ ਨਹੀਂ ਜ਼ਰੂਰ ਇਹ ਸੁਰੱਖਿਆ ਅਭਿਆਨ ਜਿਹੜਾ ਚੱਲ ਰਿਹਾ ਹੈ ਸੁਰੱਖਿਅਤ ਇਹਦੇ ਵਿੱਚ ਅਸੀਂ ਨਾਗਰਿਕਾਂ ਲਈ ਇਹ ਜਾਗਰੂਕਤਾ ਕੈਂਪ ਲਗਾਉਂਦੇ ਰਹਿਾਂਗੇ ਅੱਗੇ ਜਿਸ ਤਰ੍ਹਾਂ ਦੀ ਸਾਨੂੰ ਪਿੱਛੋਂ ਆਦੇਸ਼ ਮਿਲਣਗੇ ਅਸੀਂ ਅੱਗੇ ਲਗਵਾਵਾਂਗੇ ਸਨਿਆ ਹਾਵੀਰ ਮੇਰਾ ਟੈਂਪ ਲਗਾਇਆ ਗਿਆ ਜੀ ਜੀ ਮੈਂ ਜਲੰਧਰ ਤੋਂ ਕਿਸੇ ਕੰਮ ਤੋਂ ਆ ਰਿਹਾ ਸੀ ਕਿ ਉਹ ਹੁਸ਼ਿਆਰਪੁਰ ਨੂੰ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਕੁਝ ਲੋਕ ਹੁੰਦੇ ਆਪਣੇ ਆਪ ਲਈ ਕੁਝ ਹੁੰਦੇ ਸਮਾਜ ਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਕਿ ਮੇਰੇ ਕੋਲ ਟ੍ਰੈਫਿਕ ਦੇ ਇੰਚਾਰਜ ਭਗਤ ਜੀ ਖੜੇ ਨੇ ਤੋ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਕਿੰਨੇ ਸ਼ਬਦਾਂ ਦੇ ਨਾਲ ਹੀ ਨਾ ਧੰਨਵਾਦ ਕਰਾਂ ਕਿ ਜਦੋਂ ਮੈਂ ਪਲੱਸ 2 ਕਲਾਸ ਦੇ ਵਿੱਚ ਸੀਗਾ ਕਿ ਮੈਂ ਉਹਦੇ ਵਿੱਚ ਸੀਗਾ ਕਿ ਕੁਝ ਰੂਲ ਇਦਾਂ ਦੇ ਹੁੰਦੇ ਆ ਕਿ ਜਿਨ੍ਹਾਂ ਨੂੰ ਅਸੀਂ ਤੋੜ ਸਕਦੇ ਆ ਪਰ ਟ੍ਰੈਫਿਕ ਰੂਲਸ ਆਰ ਹਾਰਡ ਐਨ ਫਾਸਟ ਦੇ ਕੈਨ ਨਾਟ ਬੀ ਬਲੋਕਨ ਇਫ ਦੇ ਕੈਨ ਬੀ ਬਲੋਕਨ ਐਟ ਅ ਰਿਸਕ ਆਫ ਲਾਈਫ ਵੀ ਆਪਾਂ ਜੇ ਖੱਬੇ ਪਾਸੇ ਤੋਂ ਸੱਜੇ ਪਾਸੇ ਨੂੰ ਚਲੇ ਜਾਈਏ ਤੇ ਸਾਡੀ ਮਰਤੂ ਇੱਕ ਮਿੰਟ ਤੋਂ ਪਹਿਲਾਂ ਹੋ ਸਕਦੀ ਕਿ ਹੁਸ਼ਿਆਰਪੁਰ ਦੇ ਵਿੱਚ ਟ੍ਰੈਫਿਕ ਨੂੰ ਇੱਕ ਰੂਲ ਰੈਗੂਲੇਸ਼ਨ ਦੇ ਵਿੱਚ ਰੱਖਣ ਦੇ ਲਈ ਇਹ ਭਾਗਤ ਜੀ ਦਾ ਬਹੁਤ ਵੱਡਾ ਯੋਗਦਾਨ ਹੈਗਾ ਬਹੁਤ سارے ਇਹ ਨੌਜਵਾਨ ਮੇਰੇ ਭਰਾ ਹੈਗੇ ਆ ਉਹ ਜਦੋਂ ਵੀ ਕਰਦੇ ਹੁੰਦੇ ਆ ਕਿ ਕੋਈ ਰੈਸ ਡ੍ਰਾਈਵਿੰਗ ਕਰਦਾ ਕੋਈ ਤੇਜ਼ ਚਲਾਉਂਦਾ ਉਹਨਾਂ ਦੇ ਮਾਪੇ ਕੋਈ ਕਿਸੇ ਨੂੰ ਨਹੀਂ ਕਹਿੰਦਾ ਕਿ ਸਾਡਾ ਬੱਚਾ ਜਿਹੜਾ ਕਿ ਮੋਟਰਸਾਈਕਲ ਤੇਜ਼ ਚਲਾਵੇ ਪਰ ਬਹੁਤ ਬਹੁਤ ਸਾਰੀ ਜਗ੍ਹਾ ਤੇ ਇਹ ਭਾਈ ਸਾਹਿਬ ਨੇ ਜਦੋਂ ਕਿ ਹੈਲਮਟ ਹੈਲਮਟ ਲੈ ਕੇ ਜਾਂਦੇ ਜੀ ਜਦੋਂ ਕੁਝ ਬੱਚੇ ਹੁੰਦੇ ਉਹਨਾਂ ਨੂੰ ਖੁਦ ਤੋਂ ਸਮਝਾਉਂਦੇ ਹੈਗੇ ਕਿ ਜਿਹੜਾ ਕਿ ਟ੍ਰੈਫਿਕ ਹੈ ਤੁਸੀਂ ਉਹਦੇ ਨਿਯਮਾਂ ਦਾ ਪਾਲਣ ਕਰੋ ਇਹ ਮੇਰੇ ਭਾਈ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈਗਾ ਇੱਕ ਆਈਡੀਆ ਲੈ ਕੇ ਹੁਸ਼ਿਆਰ ਪਰਦੇ ਲਈ ਮੈਸਰਸਤੀ ਜਾਨ ਨੂੰ ਰਿਕਵੈਸਟ ਵੀ ਕਰੂੰਗਾ ਕਿ ਤੁਸੀਂ ਭਾਈ ਸਾਹਿਬ ਨੂੰ ਜਦੋਂ ਵੀ ਹੁਣ 15 ਅਗਸਤ ਦਾ ਨਹੀਂ ਉਹਦੇ ਵਿੱਚ ਇਹਨਾਂ ਦਾ ਮਾਨ ਸਨਮਾਨ ਜੁੜ ਕੀਤਾ ਜਾਵੇ ਕਿਉਂਕਿ ਕੁਝ ਲੋਕ ਸਿਰਫ ਆਪਣੀ ਡਿਊਟੀ ਤੱਕ ਹੀ ਹੁੰਦੇ ਆ ਪਰ ਇਹ ਮੇਰੇ ਭਾਈ ਸਾਹਿਬ ਦਾ ਇੰਨਾ ਵਧੀਆ ਯੋਗਦਾਨ ਹੈਗਾ ਕਿ ਮੇਰੇ ਕੋਲ ਸ਼ਬਦਾਂ ਵਿੱਚ ਮੈਂ ਬਿਆਨ ਨਹੀਂ ਕਰ ਸਕਦਾ ਉਹਦੇ ਤੋਂ ਅੱਜ ਭੈਣ ਜੀ ਮੇਰੇ ਕੋਲ ਇੱਥੇ ਖੜੇ ਨੇ ਜੀ ਜੀ ਤਬਦਮਨ ਇਹ ਕੰਪਨੀ ਤੋਂ ਬਕਾਇਦਾ ਭੈਣ ਜੀ ਇੱਥੇ ਆਏ ਨੇ ਇਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਆ ਭਗੇ ਜੀ ਵੀ ਨਾਲ ਖੜੇ ਸੀਗੇ ਕਿ ਇੱਕ ਸੇਫਟੀ ਜੈਕਟ ਜਿੱਦਾਂ ਲਾਈਕ ਸੋਨਾ ਲਿੱਕਾ ਤੋਂ ਜਿੰਨੇ ਵੀ ਮੇਰੇ ਭਰਾ ਇੱਥੇ ਕੰਮ ਕਰਕੇ ਆਂਦੇ ਆ ਇਹ ਜੋ ਰੋਡ ਵੀ ਕਾਫੀ ਤੇਜ਼ ਚੱਲਦਾ ਜਦੋਂ ਅੱਜ ਦੀ ਡੇਟ ਦੇ ਵਿੱਚ ਤਾਂ ਦਿਨ ਚੜਿਆ ਹੈ ਕਿ ਧੁੰਦਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਕੀ ਲੋਕ ਦਿਖਦੇ ਨਹੀਂਗੇ ਇਹ ਕਿ ਰਿਫਲੈਕਟਿੰਗ ਕਰ ਦੀ ਜੈਕਰ ਇਹ ਇਹਨਾਂ ਦੇ ਪਰਿਵਾਰਾਂ ਦੇ ਲਈ ਇਹਨਾਂ ਦੇ ਲਈ ਬਹੁਤ ਵਧੀਆ ਯੂਜ਼ੇਬਲ ਚੀਜ਼ੇ ਹੋਗੀ ਉਸ ਤੋਂ ਬਾਅਦ ਮੈਂ ਦੇਖਿਆ ਕਿ ਜਿਹੜੇ ਬਹੁਤ ਮਹਿੰਗੀ ਕੀਮਤ ਦੇ ਜਿਹੜੇ ਕੀ ਜਿਹੜੇ ਕੀ ਹੈਲਮਟ ਹੈਗੇ ਆ ਸਟੱਡ ਕੰਪਨੀ ਦੇ ਹੈਗੇ ਆ ਉਹ ਜਿਹੜੇ ਕੀ ਦਿੱਤੇ ਜਾ ਰਹੇ ਆ ਕਿ ਬਹੁਤ سارے ਲੋਕ ਫਾਈਨੈਂਸ ਇਸ ਸਿਕਿਉਰਟੀ ਕਾਰਨ ਕਿ ਜਿਹੜਾ ਕਿ ਹੈਲਮਟ ਨਹੀਂ ਪਰਚੇਜ ਕਰ ਸਕਦੇ ਇਹ ਮੈਂ ਭੈਣ ਜੀ ਦਾ ਧੰਨਵਾਦ ਕਰਦਾ ਇਹਨਾਂ ਦੇ ਸਮੂਹ ਗਰੁੱਪ ਦਾ ਧੰਨਵਾਦ ਕਰਦਾ ਭਾਗੇ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਗ੍ਰੇਟ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੀ ਨਬਜ਼ ਨੂੰ ਵੜਿਆ ਤੇ ਜਿਹੜੇ ਮੇਰੇ ਭੈਣ ਭਾਈ ਜਿੱਥੋਂ ਰੋਜ਼ ਜਾਂਦੇ ਹੈ ਕਿ ਉਹਨਾਂ ਨੇ ਹੈਲਮਟ ਤੇ ਜਿਹੜੀ ਸੇਫਟੀ ਜੈਕਟ ਆ ਉਹ ਦਿੱਤੀ ਜਾਂਦੀ ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ ਥੈਂਕ ਯੂ